ਚੜ੍ਹਦੀ ਕਲਾ 'ਚ ਨੇ ਬਾਪੂ ਡੱਲੇਵਾਲ ਸਾਹਿਬ, ਤੇ ਹੁਣ ਤਾਂ ਕਹਿਣ ਦੀ ਲੋੜ ਹੀ ਨਹੀਂ ਤੁਹਾਨੂੰ, ਕਿਉਂਕਿ ਜਿਹੜੀ ਪਹਿਲੀ ਕਿਸ਼ਤ ਸੀ ਬਾਪੂ ਹੋਰਾਂ ਨੇ ਬਹੁਤ ਤਕੜੇ ਹੋ ਕੇ ਲੜੀ ਤੇ ਅੱਜ ਆਪਦਾ ਸਾਰਾ ਕੁਝ ਦਾਅ ਤੇ ਲਾ ਕੇ ਨਾ ਸਾਡੇ ਵਾਸਤੇ ਬਾਪੂ ਹੋਣੀ ਬੈਠੇ ਨੇ। ਆਪਾਂ ਇਸ ਮੋਰਚੇ ਦੀ ਰਾਖੀ ਕਰੀਏ ਤਕੜੇ ਹੋ ਕੇ, ਇਹ ਸੁਨੇਹਾ ਬਾਪੂ ਜੀ ਦਾ। ਤੇ ਬਾਕੀ ਅਸੀਂ ਤੁਹਾਡੇ ਨਾਲ ਆ ਬਾਪੂ ਜੀ, ਸਾਰਾ ਪੰਜਾਬ ਤੁਹਾਡੇ ਨਾਲ ਆ ਤੇ ਚੜ੍ਹਦੀ ਕਲਾ ਹੋਊਗੀ, ਪਹਿਲਾਂ ਵੀ ਹੋਈ ਆ ਤੇ ਮਹਾਰਾਜ ਦੀ ਹਮੇਸ਼ਾ ਕਿਰਪਾ ਰਹੀ ਹੈ। ਇਸ ਚੀਜ਼ ਦੇ ਅਸੀਂ ਗਵਾਹ ਵੀ ਪਹਿਲਾਂ ਵੀ ਬਹੁਤ ਸੱਚੀ ਸੁੱਚੀ ਨੀਅਤ ਨਾਲ ਬਾਪੂ ਜੀ ਨੇ ਪਹਿਰਾ ਦਿੱਤਾ ਅੰਦੋਲਨ ਦੇ ਵਿੱਚ, ਹੁਣ ਵੀ ਸਾਡੇ ਵਾਸਤੇ ਅੱਜ ਇੱਥੇ ਬੈਠੇ ਨੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਠੀਕ ਆ, ਰੁਝੇਵਿਆਂ ਭਰੀ ਜ਼ਿੰਦਗੀ ਹੁੰਦੀ ਹੈ ਸਾਰਿਆਂ ਦੀ, ਪਰ ਸਮਾਂ ਕੱਢ ਕੇ ਸਾਰੇ ਜਾਣੇ ਆਓ। ਪਿਛਲੀ ਵਾਰ ਵਾਂਗੂ ਆਪਾਂ ਛੋਟੀਆਂ ਛੋਟੀਆਂ ਜਿੱਤਾਂ ਵੱਲ ਵਧੀਏ ਤੇ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਸੋ ਬਾਕੀ ਸਾਰਾ ਕੁਝ ਤੁਹਾਨੂੰ ਇਹਨਾਂ ਦੇ ਅਦਾਰੇ ਤੋਂ ਸ਼ੇਅਰ ਹੁੰਦਾ ਰਹੂਗਾ। ਅਸੀਂ ਵੀ ਸਮੇਂ ਦਰ ਸਮੇਂ ਆਪਾਂ ਤੁਹਾਡੇ ਨਾਲ ਸੂਚਨਾ ਸਾਂਝੀ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਦੀ ਅਰਦਾਸ ਕਰੀਏ, ਬਾਪੂ ਜੀ ਦੀ ਸਿਹਤਯਾਬੀ ਲਈ ਅਰਦਾਸ ਕਰੀਏ ਤੇ ਧੰਨਵਾਦ ਬਾਪੂ ਜੀ, ਹਮੇਸ਼ਾ ਤੁਹਾਡੇ ਨਾਲ ਆ ਜੀ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।